ਅੱਜ ਪਟਿਆਲੇ ਦੇ ਵਿੱਚ ਠਾਠਾ ਮਾਰਦਾ ਇਕੱਠ, ਕਾਂਗਰਸ ਦੀ ਇੱਕ ਵੱਡੀ ਰੈਲੀ ਹੈ ਜਿਹੜੀ ਧਰਮਵੀਰ ਗਾਂਧੀ ਦੇ ਹੱਕ ਦੇ ਵਿੱਚ ਕੀਤੀ ਗਈ ਹੈ।
ਡਾਕਟਰ ਧਰਮਵੀਰ ਗਾਂਧੀ ਜੀ ਜੋ ਕਾਂਗਰਸ ਪਾਰਟੀ ਦੇ ਹਲਕਾ ਪਟਿਆਲਾ ਤੋਂ ਉਮੀਦਵਾਰ ਨੇ, ਉਹਨਾਂ ਦੇ ਨਾਲ ਬਿਰਾਜਮਾਨ ਸ੍ਰੀ ਮਦਨ ਲਾਲ ਜੀ ਜਲਾਲਪੁਰ ਸਾਹਿਬ, ਐਕਸ ਐਮਐਲਏ ਸਰਦਾਰ ਦਰਬਾਰਾ ਸਿੰਘ ਜੀ ਜੋ ਸਾਡੇ ਇੰਚਾਰਜ ਨੇ ਹਲਕਾ ਸ਼ਤਰਾਣਾ ਤੋਂ, ਸ੍ਰੀ ਵਿਸ਼ਨੂੰ ਸ਼ਰਮਾ ਜੀ ਜੋ ਸ਼ਹਿਰੀ ਦੇ ਸਾਡੇ ਇੰਚਾਰਜ ਨੇ, ਅਤੇ ਸਾਡੇ ਇਸ ਹਲਕੇ ਦੇ ਮੇਰੇ ਬਹੁਤ ਹੀ ਪਿਆਰੇ ਭਰਾ ਵੱਡੇ ਹਰਿੰਦਰਪਾਲ ਸਿੰਘ ਜੀ ਹੈਰੀ ਮਾਨ ਜੋ ਸਨੌਰ ਹਲਕੇ ਦੀ ਸੇਵਾ ਨਿਭਾ ਰਹੇ ਨੇ ਮੁੱਖ ਸੇਵਾਦਾਰ, ਉਹਨਾਂ ਦੇ ਸੁਪੁੱਤਰ ਰਿੱਕੀ ਮਾਨ ਜੀ ਜੋ ਮੇਰੇ ਨਾਲ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਨੇ, ਸਾਡੇ ਯਾਦਵਿੰਦਰ ਜੀ ਜੋ ਪੰਚਾਇਤ ਯੂਨੀਅਨ ਦੇ
ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖੀਏ ਤਾਂ ਡਾਕਟਰ ਧਰਮਵੀਰ ਗਾਂਧੀ ਦਾ ਵਿਰੋਧ ਹੈ ਜਿਹੜਾ ਉਹ ਕਾਂਗਰਸ ਦੇ ਵਿੱਚ ਹੁੰਦਾ ਨਜ਼ਰ ਆ ਰਿਹਾ ਸੀ, ਪਰ ਅੱਜ ਦਾ ਇਕੱਠ ਆ ਜਿਹੜਾ ਤੁਹਾਨੂੰ ਠਾਠਾ ਮਾਰਦਾ ਇਕੱਠ ਦਿਖਾਈਏ ਤਾਂ ਡਾਕਟਰ ਧਰਮਵੀਰ ਗਾਂਧੀ ਦੇ ਹੱਕ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਉਹ ਇੱਥੇ ਪਹੁੰਚੇ ਹੋਏ ਨੇ। ਉਹਨਾਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਨਾਲ ਸਰਦਾਰ ਪ੍ਰਤਾਪ ਸਿੰਘ ਬਾਜਵਾ ਇਸ ਪੂਰੀ ਰੈਲੀ ਨੂੰ ਸੰਬੋਧਨ ਕਰਦੇ ਨਜ਼ਰ ਆ ਰਹੇ ਨੇ। ਉਹਨਾਂ ਦੇ ਨਾਲ ਹਰਿੰਦਰਪਾਲ ਸਿੰਘ ਹੈਰੀਮਾਨ ਗੱਲ ਕਰੀਏ, ਮਦਨ ਲਾਲ ਜਲਾਲਪੁਰ ਤੇ ਹੋਰ ਵੱਡੇ ਲੀਡਰ ਜਿਹੜੇ ਉੱਥੇ ਪਹੁੰਚੇ ਹੋਏ ਨੇ। ਸਾਡੇ ਨਾਲ ਕਾਂਗਰਸ ਦੇ ਸਪੋਕਸਪਰਸਨ ਗੌਰਵ ਸੰਧੂ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਰਹੇ ਨੇ ਕਿਸ ਤਰ੍ਹਾਂ ਦੀ ਜਿਹੜੀ ਤਿਆਰੀ ਕੀਤੀ ਹੈ। ਸੰਧੂ ਸਾਹਿਬ, ਅੱਜ ਇਕੱਠ ਦੇਖ ਰਹੇ ਹੋ, ਠਾਠਾ ਮਾਰਦਾ ਇਕੱਠ ਹੈ, ਕਿ ਲੱਗਦਾ ਜਿਹੜਾ ਧਰਮਵੀਰ ਗਾਂਧੀ ਦੇ ਖਿਲਾਫ ਜਿਹੜੀ ਜੱਟ ਵਿਰੋਧ ਚੱਲਦਾ ਸੀਗਾ ਉਹ ਅੱਜ ਦਿਖਦਾ ਇਕੱਠ ਦਿਖ ਰਿਹਾ ਤੇ ਜਿਹੜਾ ਇਕੱਠ ਹੈ ਉਹ ਅਲੱਗ
ਦੇਖੋ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ, ਕਾਂਗਰਸ ਲਈ ਮਾਣ ਵਾਲੀ ਗੱਲ ਹੈ ਵੀ ਇੱਕ ਸਮਾਜ ਸੇਵੀ ਤੇ ਇੱਕ ਉੱਘੀ ਸ਼ਖਸੀਅਤ, ਜਿਹੜੇ ਕਿ ਸਾਰੇ ਪੰਜਾਬ ਦੇ ਵਿੱਚ ਨੌਨ ਨੇ, ਫੇਮਸ ਨੇ, ਡਾਕਟਰ ਧਰਮਵੀਰ ਗਾਂਧੀ ਜੀ, ਉਹਨਾਂ ਨੂੰ ਕਾਂਗਰਸ ਦੇ ਵਿੱਚ ਸ਼ਾਮਲ ਕਰਾਇਆ ਤੇ ਪਟਿਆਲੇ ਤੋਂ ਉਮੀਦਵਾਰ ਬਣਾਇਆ।
ਪ੍ਰਧਾਨ ਨੇ, ਜੌੜਾ ਮਾਜਰਾ ਜੀ, ਮਨਦੀਪ ਸਿੰਗਲਾ ਜੀ ਅਤੇ ਗੋਇਲ ਸਾਹਿਬ, ਸੁਨੀਲ ਮਹਿਤਾ ਜੀ ਅਤੇ ਸਾਡੇ ਬਲਾਕਾਂ ਦੇ ਪ੍ਰਧਾਨ ਅਤੇ ਜ਼ਿਲ੍ਹੇ ਦੇ ਸਾਰੇ ਅਹੁਦੇਦਾਰ ਸਾਹਿਬਾਨ, ਸਾਡੇ ਪ੍ਰੈਸ ਵਾਲੇ ਭਰਾ ਤੇ ਮੇਰੇ ਬਹੁਤ ਹੀ ਸਤਿਕਾਰਯੋਗ ਭਰਾ ਜੋ ਕਾਂਗਰਸ ਪਾਰਟੀ ਦੀ ਰੀੜ੍ਹ ਦੀ ਹੱਡੀ ਜੋ ਸਾਡੇ ਸਾਹਮਣੇ ਬਿਰਾਜਮਾਨ ਨੇ, ਜਿਨ੍ਹਾਂ ਦੇ ਸਿਰ ਦੇ ਉੱਤੇ ਅਸੀਂ ਮੌਜਾਂ ਮਾਰਦੇ ਹਾਂ, ਜਿਨ੍ਹਾਂ ਦੇ ਸਿਰ ਦੇ ਉੱਤੇ ਅਸੀਂ ਇਹ ਚੋਣਾਂ ਲੜਦੇ ਹਾਂ, ਤੁਸੀਂ ਸਾਰੇ ਸਾਹਮਣੇ ਬਿਰਾਜਮਾਨ ਹੋ।
ਤੁਸੀਂ ਪਿੱਛੇ ਦੇਖ ਹੀ ਰਹੇ ਹੋ, ਠਾਠਾ ਮਾਰਦਾ ਇਕੱਠ ਹੈ। ਡਾਕਟਰ ਧਰਮਵੀਰ ਗਾਂਧੀ ਦੇ ਜਿੰਨੇ ਫੈਨ ਨੇ, ਜਿੰਨੇ ਉਹਨਾਂ ਨੂੰ ਚਾਹਣ ਵਾਲੇ ਨੇ, ਜਿੰਨਿਆਂ ਨੇ 2014 ਤੋਂ 2019 ਤੱਕ ਜਦੋਂ ਡਾਕਟਰ ਸਾਹਿਬ ਐਮਪੀ ਸੀਗੇ, ਉਹਨਾਂ ਦਾ ਕੰਮਕਾਜ ਦੇਖਿਆ। ਮੈਂ ਜੇ ਗੱਲ ਕਰਾਂ ਇਕੱਲੇ ਹਲਕਾ ਸਨੌਰ ਦੀ, ਮੈਂ ਆਪਣੇ ਹਲਕੇ 'ਚ ਇੱਥੇ ਖੜੇ ਹਾਂ ਅਸੀਂ, ਇੱਥੇ ਡਾਕਟਰ ਗਾਂਧੀ ਨੇ ਸਭ ਤੋਂ ਵੱਧ ਫੰਡ ਦਿੱਤੇ ਨੇ।
ਸਭ ਤੋਂ ਮੈਂ ਪਹਿਲਾਂ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇਕੱਲੇ ਸ਼ਮਸ਼ਾਨ ਘਾਟਾਂ ਲਈ ਡਾਕਟਰ ਗਾਂਧੀ ਨੇ 1 ਕਰੋੜ 11 ਲੱਖ ਰੁਪਈਆ ਹਲਕਾ ਸਨੌਰ ਨੂੰ ਦਿੱਤਾ ਹੈ, ਜਿਹੜਾ 77 ਲੱਖ ਰੁਪਈਆ ਸਕੂਲ ਦੇ ਬੈਂਚਾਂ ਲਈ ਦਿੱਤਾ ਹੈ, ਫਿਰ ਜਿਹੜੇ ਗਰਾਊਂਡਾਂ ਲਈ ਦਿੱਤੇ ਨੇ 55-60 ਲੱਖ ਰੁਪਈਆ ਉਹਨਾਂ ਨੇ ਵੱਖਰੀਆਂ ਵੱਖਰੀਆਂ ਸਕੂਲਾਂ ਦੀਆਂ ਗਰਾਊਂਡਾਂ ਲਈ, ਪਿੰਡਾਂ ਦੇ ਗਰਾਊਂਡਾਂ ਲਈ ਦਿੱਤਾ।
ਮੇਰੇ ਤੋਂ ਗਲਤੀ ਹੋਈ ਸੀ, ਸਾਡੀ ਬਹੁਤ ਹੀ ਸਤਿਕਾਰਯੋਗ ਬੀਬੀ ਅਮਰਜੀਤ ਕੌਰ ਜੀ ਭੱਠਲ ਸਾਡੀ ਮਹਿਲਾ ਕਾਂਗਰਸ ਦੇ ਪ੍ਰਧਾਨ ਨੇ, ਉਹਨਾਂ ਦੇ ਨਾਲ ਹੋਰ ਵੀ ਜਿਹੜੀਆਂ ਮਹਿਲਾ ਕਾਂਗਰਸ ਦੀਆਂ ਸਾਡੀਆਂ ਭੈਣਾਂ ਆਈਆਂ ਨੇ, ਯੂਥ ਕਾਂਗਰਸ ਵਾਲੇ, ਐਸਸੀ ਸੈੱਲ ਦੇ, ਓਬੀਸੀ ਸੈੱਲ ਦੇ, ਸਾਰੇ ਹੀ ਜਿੰਨੇ ਵੀ ਕਾਂਗਰਸ ਪਾਰਟੀ ਨੂੰ ਪਿਆਰ ਕਰਦੇ ਨੇ ਉਹ ਸਾਰੇ ਇੱਥੇ ਬਿਰਾਜਮਾਨ ਨੇ।
ਸੋ ਲੋਕਾਂ ਦੇ ਵਿੱਚ ਚਾਅ ਹੈ, ਕਾਂਗਰਸ ਸਾਰੀ ਇਕਜੁੱਟ ਖੜੀ ਹੈ। ਅੱਜ ਜਿੰਨੇ ਸਾਡੇ ਐਮਐਲਏ ਸਾਹਿਬਾਨ ਨੇ ਜ਼ਿਲ੍ਹੇ ਦੇ, ਉਹ ਸਾਰੇ ਇੱਥੇ ਪਹੁੰਚੇ ਹੋਏ ਨੇ, ਸਾਡੇ ਪ੍ਰਧਾਨ ਜ਼ਿਲ੍ਹੇ ਦੇ ਉਹ ਪਹੁੰਚੇ ਹੋਏ ਨੇ, ਵਿਰੋਧੀ ਧਿਰ ਦੇ ਨੇਤਾ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਉਹ ਪਹੁੰਚੇ ਹੋਏ ਨੇ, ਤੇ ਜਿਹੜੇ ਇੱਥੋਂ ਦੇ ਹਲਕਾ ਇੰਚਾਰਜ ਬਣਾਏ ਹੋਏ ਨੇ ਹੈਰੀਮਾਨ, ਉਹ ਮੌਜੂਦ ਨੇ।
ਬਾਜਵਾ ਸਾਹਿਬ, ਮੈਂ ਪਹਿਲਾਂ ਤੁਹਾਨੂੰ ਇੱਥੇ ਆਉਣ ਤੇ ਜੀ ਆਇਆਂ ਆਖਦਾ ਅਤੇ ਤੁਹਾਡਾ ਬਹੁਤ ਹੀ ਧੰਨਵਾਦ ਕਰਦਾ ਕਿ ਤੁਸੀਂ ਨੇ ਆ ਕੇ ਡਾਕਟਰ ਧਰਮਵੀਰ ਗਾਂਧੀ ਜੀ ਦੀ ਜਿਹੜੀ ਚੋਣ ਆ ਉਹਨੂੰ ਵੱਡਾ ਹੁਲਾਰਾ ਦਿੱਤਾ।
ਸੋ ਸਾਰੀ ਕਾਂਗਰਸ welcome ਕਰ ਰਹੀ ਹੈ। ਇੰਨਾ ਜੋਸ਼ ਅਸੀਂ ਪਿਛਲੇ ਸਾਲਾਂ 'ਚ ਕਾਂਗਰਸ 'ਚ ਨਹੀਂ ਦੇਖਿਆ ਜਿੰਨਾ ਡਾਕਟਰ ਧਰਮਵੀਰ ਗਾਂਧੀ ਕਰਕੇ ਅੱਜ ਕਾਂਗਰਸ ਦੇ ਵਿੱਚ ਜੋਸ਼ ਹੈ।
ਅੱਜ ਸਨੌਰ ਹਲਕੇ ਦੇ ਵਿੱਚੋਂ ਮੈਂ ਸਮਝਦਾ ਸਾਰੀ ਜਿਹੜੀ ਹਲਕੇ ਦੀ ਕਰੀਮ ਆ ਉਹ ਸਾਡੇ ਮੂਹਰੇ ਬਿਰਾਜਮਾਨ ਆ।
ਪ੍ਰਤਾਪ ਸਿੰਘ ਬਾਜਵਾ ਦਾ ਹੁਣ ਇੱਕ ਬਿਆਨ ਆਇਆ, ਕਹਿੰਦੇ ਕਿ ਰੈਲੀ ਕਰਨ ਦੀ ਲੋੜ ਨਹੀਂ ਹੈ, ਡਾਕਟਰ ਧਰਮਵੀਰ ਗਾਂਧੀ ਜਿੱਥੇ ਪ੍ਰੋਗਰਾਮ ਹੁੰਦਾ ਲੋਕ ਆਪਣੇ ਆਪ ਹੀ ਪਹੁੰਚ ਜਾਂਦੇ ਆ। ਇਹੋ ਜਿਹਾ ਕੀ ਹੈ ਧਰਮਵੀਰ ਗਾਂਧੀ?
ਇਹਨਾਂ ਦੀ ਬਦੌਲਤ ਮੈਂ ਸਮਝਦਾ ਸਾਡੀ ਕਾਂਗਰਸ ਪਾਰਟੀ ਬਹੁਤ ਹੀ ਤਕੜੇ ਹੋ ਕੇ ਤਕੜੇ ਮਾਰਜਨ ਦੇ ਨਾਲ ਡਾਕਟਰ ਧਰਮਵੀਰ ਗਾਂਧੀ ਜੀ ਨੂੰ ਜਿਤਾਉਣਗੇ।
ਬਿਲਕੁਲ ਜੀ, ਦੇਖੋ ਸਰਬ ਪ੍ਰਵਾਨਿਤ ਨੇ, ਲੋਕ ਜਾਣਦੇ ਨੇ ਇਹਨਾਂ ਦੇ ਕਲੀਨਿਕ ਕਰਕੇ, ਜਿੰਨੀ ਇਹ ਪਿਛਲੇ 45 ਸਾਲ ਤੋਂ ਸੇਵਾ, ਨਿਰਵਿਘਨ ਸੇਵਾ ਕਰ ਰਹੇ ਨੇ ਆਪਣੇ ਕਲੀਨਿਕ ਦੇ ਉੱਤੇ ਲੋਕਾਂ ਦੀ।
ਭਰਾਵੋ, ਮੈਨੂੰ ਜਦ ਤੋਂ ਡਾਕਟਰ ਧਰਮਵੀਰ ਗਾਂਧੀ ਜੀ ਨੂੰ ਟਿਕਟ ਮਿਲੀ ਆ, ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀਮਤੀ ਸੋਨੀਆ ਗਾਂਧੀ ਜੀ, ਰਾਹੁਲ ਗਾਂਧੀ ਜੀ, ਖੜਗੇ ਸਾਹਿਬ ਅਤੇ ਸਾਡੇ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਰਾਜਾ ਵੜਿੰਗ ਜੀ, ਸਾਡੇ ਬਾਜਵਾ ਸਾਹਿਬ, ਜਿਨ੍ਹਾਂ ਨੇ ਬਹੁਤ ਹੀ ਸੋਚ ਸਮਝ ਕੇ, ਭਰਾਵੋ ਇਹ ਗੱਲ ਮੈਂ ਕਲੀਅਰ ਕਰਨੀ ਚਾਹੁੰਦਾ ਕਿ ਹਰ ਐਂਗਲ ਦੇ ਉੱਤੋਂ ਕਾਂਗਰਸ ਪਾਰਟੀ ਨੇ ਜਿਹੜਾ ਵਾਚਿਆ ਤੇ ਹਰ ਤਰ੍ਹਾਂ ਦੇ ਉਹਨਾਂ ਨੇ ਸਰਵੇ ਕਰਾਏ ਨੇ, ਜਿਹਦੀ ਬਦੌਲਤ ਇਹਨਾਂ ਨੇ ਡਾਕਟਰ ਧਰਮਵੀਰ ਗਾਂਧੀ ਜੀ ਨੂੰ ਪਟਿਆਲਾ ਲੋਕ ਸਭਾ ਹਲਕੇ ਤੋਂ ਸੀਟ ਦਿੱਤੀ ਆ।
ਸੋ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਹੋਰ ਜ਼ਿਲ੍ਹਿਆਂ ਦੇ ਵਿੱਚ ਡਾਕਟਰ ਗਾਂਧੀ ਦਾ ਬਹੁਤ ਵੱਡਾ ਆਪਣਾ ਅਸਰ ਰਸੂਖ ਹੈ। ਜਦੋਂ ਆਜ਼ਾਦ ਲੜੇ ਸੀ, 1.75 ਲੱਖ ਵੋਟ ਲੈ ਜਾਣਾ ਬਹੁਤ ਮਾਇਨੇ ਰੱਖਦਾ ਇੱਕ ਆਜ਼ਾਦ ਬੰਦੇ ਲਈ। ਸੋ ਇਹ ਜਿਹੜੀ ਡਾਕਟਰ ਗਾਂਧੀ ਦੀ ਸਮਾਜ ਨੂੰ ਦੇਣ ਹੈ, ਉਹਦੇ ਕਰਕੇ ਹੀ ਡਾਕਟਰ ਸਾਹਿਬ ਨੂੰ ਲੋਕ ਪ੍ਰਵਾਨਿਤ ਨੇ, ਲੋਕ ਪ੍ਰਵਾਨ ਕਰਦੇ ਨੇ, ਚਾਹ ਰਹੇ ਨੇ। ਇਕੱਲੇ ਕਾਂਗਰਸ ਦੇ ਲੋਕ ਨਹੀਂ, ਪਟਿਆਲੇ ਜ਼ਿਲ੍ਹੇ ਦੇ ਹੋਰ ਪਾਰਟੀਆਂ ਦੇ ਲੋਕ ਵੀ ਉਹ ਡਾਕਟਰ ਸਾਹਿਬ ਦਾ ਪੂਰਾ ਇੱਕ ਕਹਿ ਸਕਦੇ ਹਾਂ ਆਪਾਂ ਵੀ ਉਹਨਾਂ ਦੇ ਦਿਲਾਂ 'ਚ ਵਸੇ ਹੋਏ ਨੇ ਲੋਕਾਂ ਦੇ। ਸੋ ਇਹ ਜਿਹੜੀ ਮਾਣ ਵਾਲੀ ਗੱਲ ਹੈ ਵੀ ਅਸੀਂ ਵੱਡੀ ਲੀਡ ਤੇ ਸੀਟ ਜਿੱਤ ਰਹੇ ਹਾਂ।
ਮੈਨੂੰ ਇਹ ਦੱਸਦੇ ਨੂੰ ਖੁਸ਼ੀ ਹੁੰਦੀ ਆ ਕਿ ਜਿਸ ਦਿਨ ਤੋਂ ਮੈਂ ਇਹਨਾਂ ਦੀ ਚੋਣ ਦੇ ਵਿੱਚ ਇਹਨਾਂ ਦੇ ਨਾਲ ਜਾ ਰਿਹਾ, ਬਾਜਵਾ ਸਾਹਿਬ ਹਰ ਜਗ੍ਹਾ ਲੋਕ ਇਹਨਾਂ ਨੂੰ
ਤੁਹਾਨੂੰ ਲੱਗਦਾ ਨਹੀਂ ਜਿਵੇਂ ਕਹਿ ਰਹੇ ਸੀ ਆਮ ਆਦਮੀ ਪਾਰਟੀ ਕਹਿੰਦੇ ਕੰਮ ਬਹੁਤ ਕੀਤੇ ਇਹਨਾਂ ਨੇ ਜ਼ਿਲ੍ਹਿਆਂ ਦੇ ਵਿੱਚ, ਜਦੋਂ ਗੱਲ ਕੀਤੀ ਤਾਂ ਜ਼ਿਲ੍ਹਿਆਂ ਦੇ ਵਿੱਚ ਕੰਮ ਜੇ ਕੀਤੇ ਹੁੰਦੇ ਤਾਂ ਫਿਰ ਲੋਕ ਇਹਨਾਂ ਦੇ ਕੰਮ ਦੇ ਵਿੱਚ ਆਉਂਦੇ ਹੀ ਨਾ ਹੁੰਦੇ ਤੁਹਾਡੇ ਕੋਲ।
ਨਹੀਂ ਦੇਖੋ, ਹਰ ਬੰਦਾ ਇਹ ਗੱਲ ਕਹਿੰਦਾ ਕਿ ਮੈਂ ਡਾਕਟਰ ਗਾਂਧੀ ਜੀ ਨੂੰ ਵੋਟ ਪਾਉਂਗਾ, ਉਹ ਚਾਹੇ ਕਿਸੇ ਵੀ ਪਾਰਟੀ ਦੇ ਨਾਲ ਆ, ਚਾਹੇ ਮੈਂ ਕਿਸਾਨ ਦਾ ਅਕਾਲੀ ਦਲ ਨਾਲ ਆ, ਚਾਹੇ ਉਹ ਆਮ ਆਦਮੀ ਪਾਰਟੀ ਦੇ ਨਾਲ ਆ, ਚਾਹੇ ਬੀਜੇਪੀ ਦੇ ਨਾਲ ਆ, ਪਰ ਉਹ ਦਿਲੋਂ ਇੱਕੋ ਗੱਲ ਕਹਿੰਦਾ ਕਿ ਮੈਂ ਵੋਟ ਜਿਹੜੀ ਡਾਕਟਰ ਧਰਮਵੀਰ ਗਾਂਧੀ
ਪਿਆਰ ਕਰਦੇ ਨੇ, ਡਾਕਟਰ ਗਾਂਧੀ ਦੀ ਜਿਹੜੀ ਛਵੀ ਹੈ, ਉਹ ਦੇਖਣ ਵਾਲੀ ਹੈ। ਜੇ ਕੰਮ ਕੀਤੇ ਨੇ ਤਾਂ ਤਾਂ ਹੀ ਲੋਕ ਆ ਰਹੇ ਨੇ। ਸੋ ਡਾਕਟਰ ਗਾਂਧੀ ਦਾ ਕੋਈ ਤੋੜ ਨਹੀਂ, ਨਾ ਬੀਜੇਪੀ ਕੋਲੇ, ਨਾ ਆਮ ਆਦਮੀ ਪਾਰਟੀ ਕੋਲੇ, ਨਾ ਅਕਾਲੀ ਦਲ ਕੋਲੇ। ਸਾਰੀਆਂ ਪਾਰਟੀਆਂ ਦੇ ਲੋਕ ਅੰਦਰ ਖਾਤੇ ਵੋਟਾਂ ਪਾ ਰਹੇ ਨੇ ਡਾਕਟਰ ਗਾਂਧੀ ਨੂੰ। ਸੋ ਇਹ ਬਹੁਤ ਤਗੜਾ ਉਹ ਹੈ। ਚਲੋ ਠੀਕ ਹੈ, ਮੈਂ ਮਿਲਦਾ ਲਾਡੀ।
ਸੋ ਜ਼ਰੂਰ ਜਿਹੜੇ ਹੈਗੇ ਨੇ ਉਹਨਾਂ ਦੇ ਯੂਥ ਦੇ ਜਿਹੜੇ ਬੰਦੇ ਨੇ ਹੈਗੇ ਨੇ, ਜਿਹੜੇ ਉਹਨਾਂ ਦੇ ਉਹ ਵਰਕਰ ਉਹਨਾਂ ਦੇ ਨਾਲ ਜਿਹੜੇ ਹੈਗੇ ਨੇ ਪਹੁੰਚ ਚੁੱਕੇ ਨੇ ਔਰ ਗੌਰਵ ਸੰਧੂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਉਹਨਾਂ ਨੂੰ ਲੀਡ ਕਰਦੇ ਜ਼ਰੂਰ ਨਜ਼ਰ ਆ ਰਹੇ ਨੇ।
ਜੀ ਨੂੰ ਪਾਉਣੀ ਆ। ਇਹ ਸੁਣ ਕੇ ਮਨ ਨੂੰ ਬੜੀ ਖੁਸ਼ੀ ਹੁੰਦੀ ਆ। ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਚਾਹੁੰਦਾ। ਮੈਂ ਤੁਸੀਂ ਜਿੱਥੇ ਇੰਨੀਆਂ ਵੱਡੀਆਂ ਸੰਗਤਾਂ ਆਈਆਂ ਨੇ, ਉਸ ਗੱਲ ਦੀ ਮੈਂ ਹੈਰੀ ਮਾਨ ਜੀ ਨੂੰ ਵਧਾਈ ਦਿੰਦਾ ਕਿ ਇਹਨਾਂ ਨੇ ਸਨੌਰ ਹਲਕੇ ਦੇ ਵਿੱਚ ਬੁਲਾ ਕੇ ਐਡਾ ਵੱਡਾ ਜਿਹੜਾ ਇਕੱਠ ਕੀਤਾ।
ਵੱਡੀ ਲੀਡਰਸ਼ਿਪ ਜ਼ਰੂਰ ਪਹੁੰਚੀ ਹੋਈ ਹੈ। ਇੱਕ ਵੱਡਾ ਇਕੱਠ ਜਿਹੜਾ ਹੈਗਾ ਗੌਰਵ ਸੰਧੂ ਵੱਲੋਂ ਵੀ ਜਿਹੜਾ ਕੀਤਾ ਗਿਆ ਹੈਗਾ, ਕਿਉਂਕਿ ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਆਪਣਾ ਕਹਿ ਸਕਦੇ ਹਾਂ ਕਿ ਲੋਕਾਂ ਦੇ ਵਿੱਚ ਵਿਚਰਦੇ ਨੇ, ਲੋਕਾਂ ਦੀਆਂ ਯੂਥ ਦੀ ਗੱਲ ਕਰੀਏ ਤਾਂ ਯੂਥ ਦੀਆਂ ਸਮੱਸਿਆਵਾਂ ਸੁਣਦੇ ਨੇ, ਉਹਨਾਂ ਦੇ ਨਾਲ ਖੜਦੇ ਨਜ਼ਰ ਆਉਂਦੇ ਨੇ।
ਸਾਡਾ ਭਰਾ ਅਸ਼ਵਨੀ ਬੱਤਾ ਜੀ ਜੋ ਚੇਅਰਮੈਨ ਵੀ ਨੇ ਮੇਰੇ ਨਾਲ, ਮੇਰੇ ਬਲਾਕ ਦੇ ਪ੍ਰਧਾਨ ਨੇ ਸਰਦਾਰ ਜੋਗਿੰਦਰ ਸਿੰਘ ਜੀ ਕਾਕੜਾ, ਇਹਨਾਂ ਦੀ ਸਾਰੀ ਟੀਮ, ਸਾਡੇ ਸ਼ਰਮਾ ਜੀ ਮਸਿੰਗਰ ਸਾਹਿਬ ਬਲਾਕ ਦੇ ਪ੍ਰਧਾਨ ਇੰਤਕਾਲ ਲਈ ਬੈਠੇ ਨੇ, ਬਲਦੇਵ ਰਾਜ ਬੱਤਾ ਜੀ ਜਿਨ੍ਹਾਂ ਮੇਰੇ ਨਾਲ ਉਹਨਾਂ ਮੈਂ ਸਾਡੇ ਪ੍ਰਕਾਸ਼ ਗਿੱਲ ਜੀ ਬੈਠੇ ਨੇ।
ਇਹ ਵੱਡਾ ਇਕੱਠ ਜ਼ਰੂਰ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਵਿਰੋਧੀਆਂ ਨੂੰ ਇੱਕ ਵੱਡੀ ਚੇਤਾਵਨੀ ਜ਼ਰੂਰ ਦਿਖਾਈ ਦੇਵੇਗੀ ਕਿ ਕਿਸ ਤਰ੍ਹਾਂ ਦਾ ਇਕੱਠ ਜਿਹੜਾ ਕਾਂਗਰਸ ਅੱਜ ਪਟਿਆਲੇ ਜ਼ਿਲ੍ਹੇ ਦੇ ਵਿੱਚ ਕੀਤਾ ਗਿਆ ਹੈਗਾ। ਇਸ ਦੇ ਨਾਲ ਹੀ ਪ੍ਰਤਾਪ ਸਿੰਘ ਬਾਜਵਾ ਦਾ ਵੀ ਇੱਕ ਬਿਆਨ ਆਇਆ ਹੈਗਾ ਕਿ ਪਰਨੀਤ ਕੌਰ ਦੀ ਗੱਲ ਕਰੀਏ ਤਾਂ ਪਰਨੀਤ ਕੌਰ ਵੱਲੋਂ ਜਿਹੜਾ ਉਹਨਾਂ ਦੇ ਗੜ੍ਹ ਦੇ ਵਿੱਚ ਜਿਹੜਾ ਇਕੱਠ ਕੀਤਾ ਗਿਆ ਹੈਗਾ, ਇੱਕ ਵੱਡੀ ਰੈਲੀ ਦਾ ਜਿਹੜਾ ਰੂਪ ਧਾਰਨ ਕਰ ਰਿਹਾ ਹੈਗਾ।
ਬਹੁਤ ਹੀ ਸਾਰੀ ਸਾਡੀ ਕਰੀਮ ਸਨੌਰ ਹਲਕੇ ਦੀ ਬੈਠੀ ਆ। ਮੈਂ ਮਾਨ ਸਾਹਿਬ ਤੁਹਾਨੂੰ ਵਧਾਈ ਦਿੰਦਾ ਕਿ ਤੁਸੀਂ ਸਾਰੀ ਟੀਮ ਨੂੰ ਇਕੱਠੇ ਲੈ ਕੇ ਜਾਂਦੇ ਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਕੈਮਰਾਮੈਨ ਸੁਖਦੀਪ ਦੇ ਨਾਲ living India news ਦੇ ਲਈ ਪਟਿਆਲਾ ਤੋਂ ਕਰਮਵੀਰ ਸਿੰਘ ਰੰਧਾਵਾ ਦੀ ਰਿਪੋਰਟ।
ਅਖੀਰ 'ਚ ਬੇਨਤੀ ਆ ਕਿ